ਪਹਿਲੇ ਡੇਲੀ ਪੋਸਟ ਵਾਲੇ ਆਏ, ਫਿਰ ਹਾਂ, ਖੋਲ ਮਿਲਿਆ ਹੋਇਆ, ਪੰਜਾਬ ਪੁਲਿਸ ਨੂੰ ਮਿਲਿਆ ਹੋਇਆ ਵਾ, ਜੀਆਰਪੀ ਨੂੰ ਪਤਾ ਨਹੀਂ ਕੀ।
ਸਾਰੇ ਆਏ ਸੀ। ਹਾਂਜੀ ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕਿਰਨ।
ਹਾਂਜੀ, ਕੀ ਗੱਲ ਕੀ ਹੋਈ ਸੀ ਅੱਜ?
ਪਤਾ ਨਹੀਂ, ਮੈਂ ਇੱਥੇ ਖੜੀ ਸੀ, ਛੇ ਕੁ ਵਜੇ ਦਾ ਟਾਈਮ ਸੀ ਤੇ ਇਧਰੋਂ ਵੀਹ ਪੱਚੀ ਜਣੇ ਆਏ ਨੇ ਤੇ ਦਸ ਬੰਦਾ ਇੱਥੋਂ ਆਏ ਨੇ। ਇੱਥੇ ਸਾਹਮਣੇ ਖੜੀ ਸੀ, ਮੈਂ ਕਿਹਾ ਕੀ ਹੋ ਰਿਹਾ, ਮੈਨੂੰ ਨਹੀਂ ਪਤਾ ਸੀ। ਉਹਨੇ ਦਾਤ ਦੂਤ ਫੜੇ ਸੀ ਹੱਥ 'ਚ ਤੇ ਉਧਰੋਂ ਹੀ ਮੈਂ ਫਟਾਫਟ ਆਪਣਾ ਦਰਵਾਜ਼ਾ ਬੰਦ ਕਰਨ ਲੱਗੀ ਅੰਦਰੋਂ ਦੀ।
ਠੀਕ ਹੈ।
ਤੇ ਦਰਵਾਜ਼ਾ ਜਾਣ ਫਾਇਰਿੰਗ ਦੀ ਆਵਾਜ਼ ਆ ਗਈ ਦੋ। ਮੈਂ ਕਿਹਾ ਉਹਨਾਂ ਨੇ ਪਤਾ ਨਹੀਂ ਹਵਾਈ ਫਾਇਰ ਕੀਤੇ ਨੇ। ਇੱਕ ਅੱਗੇ ਜਾ ਕੇ ਉਹ ਦੌੜੇ ਅੱਗੇ ਜਾਣ, ਉਧਰੋਂ ਟ੍ਰੇਨ ਆ ਗਈ। ਅਸੀਂ ਆਪਣੇ ਅੰਦਰ ਆ ਗਏ, ਸਾਨੂੰ ਨਹੀਂ ਪਤਾ ਕੌਣ ਹੈ ਤੇ ਕੌਣ ਨਹੀਂ, ਅਸੀਂ ਜਾਣਦੇ ਨਹੀਂ ਬੰਦਿਆਂ ਨੂੰ, ਜਾਂ ਸਾਡੇ ਮਹੱਲੇ ਦਾ ਕੋਈ ਬੰਦਾ ਨਹੀਂ ਹੈਗਾ।
ਉਹਦਾ ਮੁਲਸ- ਅਹ, ਮੋ- ਪੁਲਿਸ ਕੰਪਲੇਂਟ ਕਰਤੀ ਸੀ?
ਹਾਂਜੀ, ਉਸੇ ਲਈ ਆਏ ਨੇ ਪੁਲਿਸ ਵਾਲੇ। ਦੋ ਦੋ ਤਿੰਨ ਕੰਪਲੇਂਟ ਨੇ ਮਹੱਲੇ 'ਚ, ਫਿਰ ਆ ਗਏ ਪੁਲਿਸ ਵਾਲੇ ਤੇ ਪੰਜ ਸੱਤ ਦਸ ਮਿੰਟ ਤੇ ਕਰਾਈ ਹੈ ਪੁਲਿਸ ਵਾਲੇ। ਉਸੇ ਟਾਈਮ ਆਉਂਦੇ ਟਾਈਮ ਤੇ ਲੱਗੂਗਾ।
ਮੈਂ ਐਸਐਚਓ ਜੀਆਰਪੀ ਹਾਂ।
ਹਾਂਜੀ।
ਇੰਸਪੈਕਟਰ ਕੁਲਵਿੰਦਰ ਸਿੰਘ। ਛੇ ਚਾਲੀ ਦੇ ਕਰੀਬ ਅਸੀਂ ਇੱਕ ਮੌਕੇ ਤੇ ਆਏ ਆ। ਫਿਰ ਤੋਂ ਜ਼ਿਲ੍ਹਾ ਪੁਲਿਸ ਹੀ ਕਹਿੰਦੇ ਤੁਹਾਡੀ ਕਾ ਰੇਲਵੇ ਲਾਈਨ ਦਾ ਬੰਦਾ। ਫਿਰ ਆਪਾਂ ਇੱਥੇ ਗੱਲ ਕੀਤੀ, ਇਹਨਾਂ ਲਾਗੇ ਸਾਹਮਣੇ ਦੁਕਾਨ ਹੈ ਕਿਰਨ ਬਾਲਾ ਜੀ ਰਹਿੰਦੇ ਆ ਇਹ, ਉਹਨਾਂ ਨੇ ਦੇਖਾ ਮੌਕਾ ਦੇਖਿਆ ਇਹਨਾਂ ਨੇ ਤੇ ਕਹਿੰਦੇ ਸੀ ਦੋਨੇ ਪਾਸੇ ਸਾਈਡਾਂ ਤੋਂ ਇੱਧਰੋਂ ਪੰਦਰਾਂ ਵੀਹ ਜਣੇ ਇੱਧਰੋਂ ਆ ਰਹੇ ਸੀ, ਉਹਨਾਂ ਕੋਲ ਚਲੋ ਹਥਿਆਰ ਹਥਿਊਰ ਫੜੇ ਸੀ, ਕਿਰਪਾਨਾਂ ਵਗੈਰਾ, ਡੰਡੇ ਡੰਡੇ, ਤੇ ਅੱਠ ਦਸ ਜਣੇ ਇੱਧਰੋਂ ਹੀ ਆਪਸ ਵਿੱਚ ਦੋਨਾਂ ਦੀ ਬਹਿਸ ਹੋ ਜਾਂਦੀ। ਮੈਂ ਡਰ ਕੇ ਅੰਦਰ ਚਲੀ ਗਈ ਹਾਂ। ਉਸ ਤੋਂ ਬਾਅਦ ਦੋ ਤਿੰਨ ਫੈਰਾਂ ਦੀ ਆਵਾਜ਼ ਸੁਣੀ ਮੈਂ।
ਸਰ, ਕੋਈ ਜ਼ਖਮੀ ਤਾਂ ਨਹੀਂ ਹੋਇਆ?
ਨਹੀਂ ਨਹੀਂ, ਉਹ ਨਹੀਂ ਦੇਖਿਆ ਉਹਨਾਂ ਕੁਛ ਕੋਈ ਇਸ ਬਾਕੀ ਇਹੋ ਜਿਹੇ ਕੋਈ ਹਾਲਾਤ ਨਹੀਂ ਇਸ ਮੌਕੇ ਦੇਖੇ, ਕੋਈ ਕੋਈ ਖੂਨ ਵਗੈਰਾ, ਬਲੱਡ ਬਲੂਡ ਵਗੈਰਾ ਕੋਈ ਨਹੀਂ ਦਿਖਿਆ।
ਹੁਣ ਤੱਕ ਸਰ ਤਫਤੀਸ਼ ਹੋ ਰਹੀ ਹੈ, ਕਿੰਨੇ ਖੋਲ ਮਿਲੇ ਆ ਅ,
ਖੋਲ ਇੱਥੋਂ ਇੱਕ ਸਾਨੂੰ ਮਿਲਿਆ ਜੀ, ਖੋਲ ਮਿਲਿਆ।
ਇੱਕ ਮਿਲਿਆ।
ਇੱਕ ਖੋਲ।
ਰਾਉਂਡ ਫਾਇਰ ਕਿੰਨੇ ਹੋਏ ਆ?
ਇਹ ਦੋ ਜਾਂ ਤਿੰਨ ਕਹਿੰਦੇ ਫੈਰ ਇਹਨਾਂ ਨੇ ਲੱਗਿਆ ਇਹਨਾਂ ਤੇ ਦੇਖਿਆ ਨਹੀਂ ਸੀ, ਘਬਰਾ ਕੇ ਇਹਨੇ ਅੰਦਰ ਦੁਕਾਨ ਬੰਦ ਕਰ ਲਈ ਹੈ, ਕਿਉਂਕਿ ਥੋੜਾ ਉਸ ਟਾਈਮ ਹਨੇਰਾ ਵੀ ਹੋ ਗਿਆ ਸੀ ਕਿ ਨਾ ਦੇਖਿਆ ਨਹੀਂ, ਮੈਂ ਪਛਾਣਦੀ ਕਿਸੇ ਨੂੰ ਨਹੀਂ।
ਦੋ ਜਾਂ ਤਿੰਨ। ਸਰ, ਏਰੀਆ ਕਿਹੜਾ ਵਾ ਇਹ?
ਇਹ ਏਰੀਆ ਸਾਰਾ ਪੈਂਦਾ ਜੀ ਕਮਲ ਵਿਹਾਰ ਤੇ ਏਕਤਾ ਨਗਰ ਦੇ ਸੈਂਟਰ ਜਾਂ ਰੇਲਵੇ ਲਾਈਨ ਜਾਂਦੀ ਆ ਜਲੰਧਰ ਸ਼ਹਿਰ ਤੋਂ ਸੁੱਚੀ ਪਿੰਡ ਸਾਈਡ ਨੂੰ।
ਸਰ, ਕਿੰਨੇ ਕੁ ਵਜੇ ਦਾ ਵਾਰ- ਵਾਰਦਾਤ ਹੋਈ ਸੀ?
ਇਹ ਕੋਈ ਕਹਿੰਦੇ ਛੇ ਸਵਾ ਛੇ ਦੇ ਵਿੱਚ ਦੀ ਵਾਰਦਾਤ ਆ।
ਸੋ ਸਰ, ਦੱਸਿਆ ਜਾ ਰਿਹਾ ਕਿ ਇੱਥੇ ਐਸਐਚਓ ਸਾਹਿਬ ਵੀ ਪਹੁੰਚੇ ਸੀਗੇ।
ਮੈਂ ਐਸਐਚਓ ਜੀਆਰਪੀ ਹਾਂ ਜੀ।
ਨਹੀਂ, ਅ, ਅ, ਕੀ ਕਹਿੰਦੇ ਆ,
ਉਹ ਸਾਡੇ ਉਹ ਤੋਂ ਪਹਿਲਾਂ ਆਏ ਸੀ, ਉਹ ਵੇਖ ਕੇ ਗਿਆ। ਬਾਕੀ ਸਾਨੂੰ ਪੀਸੀਆਰ ਵਗੈਰਾ ਮਿਲੀ ਆ, ਲੋਕੇ ਮੌਕੇ ਤੇ ਹੈਗੇ ਸੀ।
ਸੋ ਉਹਨਾਂ ਵੱਲੋਂ ਕੋਈ ਇਨਫੋਰਮੇਸ਼ਨ ਦਿੱਤੀ ਗਈ ਕਿ ਤੁਹਾਡਾ
ਉਹਨੇ ਸਾਨੂੰ ਕੰਟਰੋਲ ਤੋਂ ਫੋਨ ਆਇਆ ਸੀ ਜੀ। ਉਹਨਾਂ ਨੇ ਪਹਿਲਾਂ ਉਹ ਮੌਕੇ ਤੇ ਆਏ ਹੋਣੇ ਨਾ, ਉਹਨਾਂ ਫਿਰ ਕਿਹਾ ਕਿ ਜੀਆਰਪੀ ਦਾ ਏਰੀਆ, ਫਿਰ ਅਸੀਂ ਮੌਕੇ ਤੇ ਆਏ ਹਾਂ, ਟੀਮ ਸਮੇਤ ਆਇਆ ਮੌਕੇ ਤੇ।
ਠੀਕ ਹੈ ਸਰ, ਇੱਕ ਵਾਰੀ ਆਪਣਾ ਨਾਮ ਦੱਸ ਦਿਓ।
ਮੈਂ ਇੰਸਪੈਕਟਰ ਕੁਲਵਿੰਦਰ ਸਿੰਘ ਹਾਂ ਜੀ, ਐਸਐਚਓ ਜੀਆਰਪੀ ਜਲੰਧਰ।
ਸੋ ਦੇਖ ਸਕਦੇ ਹੋ ਇਸ ਵਕਤ।